ਬੀਤੇ ਦਿਨੀ ਆਮ ਆਦਮੀ ਪਾਰਟੀ ਵੱਲੋਂ ਨੌਜਵਾਨਾਂ ਲਈ ਜਾਰੀ ਕੀਤਾ ਗਿਆ ਚੋਣ ਮਨੋਰਥ ਪੱਤਰ ਜਾਰੀ ਹੋਣ ਤੋਂ ਠੀਕ ਬਾਅਦ ਵਿਵਾਦਾਂ ਦੇ ਵਿੱਚ ਘਿਰ ਗਿਆ। ਆਖਿਰ ਕੀ ਕਾਰਨ ਹੈ? ਕਿਉਂਕਿ ਜੋ ਆਮ ਆਦਮੀ ਪਾਰਟੀ ਨੇਤਾ ਆਸ਼ੀਸ਼ ਖੇਤਾਨ ਹਨ, ਉਹਨਾਂ ਵੱਲੋਂ ਉਸ ਚੋਣ ਮਨੋਰਥ ਪੱਤਰ ਦੀ ਤੁਲਨਾ ਧਾਰਮਿਕ ਗ੍ਰੰਥਾਂ ਦੇ ਨਾਲ ਕੀਤੀ ਗਈ। ਉਸ ਤੋਂ ਬਾਅਦ ਜੋ ਹੈ ਇੱਕ ਵਿਵਾਦ ਖੜਾ ਹੋ ਚੁੱਕਾ ਹੈ। ਉਸ ਵਿਵਾਦ ਬਾਰੇ ਜ਼ਿਆਦਾ ਗੱਲਬਾਤ ਕਰਨ ਲਈ ਮੇਰੇ ਨਾਲ Shiromani Akali dal ਦੇ ਬੁਲਾਰੇ ਅਤੇ ਵਿਧਾਇਕ ਵਿਰਸਾ ਸਿੰਘ ਵਲਟੋਹਾ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਵਲਟੋਹਾ ਸਾਹਿਬ, ਇਹ ਕੀ ਵਿਵਾਦ ਹੈ ਔਰ ਸਿੱਖ ਪੰਥ ਇਸ ਜੋ ਉਹਨਾਂ ਵੱਲੋਂ ਸਟੇਟਮੈਂਟ ਦਿੱਤੀ ਗਈ ਉਸ ਨੂੰ ਕਿਸ ਤਰ੍ਹਾਂ ਦੇਖ ਰਿਹਾ ਹੈ?
ਜਿਹੜੀ ਆਮ ਆਦਮੀ ਪਾਰਟੀ ਨੇ ਜੋ ਚੰਦ ਚਾੜਿਆ ਔਰ ਆਸ਼ੀਸ਼ ਖੇਤਾਨ ਨੇ ਜੋ ਬਿਆਨ ਦਿੱਤਾ ਹੈ, ਭਾਸ਼ਣ ਦਿੱਤਾ ਹੈ, ਔਰ ਇੱਕ ਰਾਜਨੀਤਿਕ ਦਸਤਾਵੇਜ਼ ਨੂੰ, ਜਿਹਨੂੰ ਆਮ ਕਰਕੇ ਜਨਤਾ ਜਿਹੜੀ ਝੂਠ ਦਾ ਪੁਲੰਦਾ ਕਹਿੰਦੀ ਮੈਨੀਫੈਸਟੋ ਨੂੰ, ਉਸ ਮੈਨੀਫੈਸਟੋ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਹਿਣਾ ਵੀ ਇਹ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਹੈ, ਤੇ ਇਸ ਤੋਂ ਵੱਡੀ ਨਰਾਦਰ, ਇਸ ਤੋਂ ਵੱਡਾ ਬੱਜਰਗੁਨਾਹ ਕੀ ਹੋ ਸਕਦਾ ਹੈ? ਮੇਰਾ ਖਿਆਲ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਈਆਂ ਨੂੰ ਗੁਨਾਹ ਕਰਦਿਆਂ ਦੇਖਿਆ ਹੋਊਗਾ ਧਾਰਮਿਕ, ਪਰ ਸਭ ਤੋਂ ਵੱਡਾ ਬੱਜਰ ਗੁਨਾਹ ਜਿਹੜਾ ਆਮ ਆਦਮੀ ਪਾਰਟੀ ਨੇ ਤੇ ਆਸ਼ੀਸ਼ ਖੇਤਾਨ ਨੇ ਕੀਤਾ ਕਿ ਇੱਕ ਝੂਠ ਦੇ ਪੁਲੰਦੇ ਦੀ ਤੁਲਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀਤੀ ਹੈ, ਗੀਤਾ ਦੇ ਨਾਲ ਕੀਤੀ ਹੈ, ਬਾਈਬਲ ਦੇ ਨਾਲ ਕੀਤੀ ਹੈ, ਧਾਰਮਿਕ ਗ੍ਰੰਥਾਂ ਦੇ ਨਾਲ ਕੀਤੀ ਹੈ। ਔਰ ਜਿਹੜੇ ਵੀ ਲੋਕ ਧਰਮੀ ਨੇ, ਔਰ ਮੈਂ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਮੇਰੇ ਜਜ਼ਬਾਤਾਂ ਨੂੰ, ਮੇਰੀਆਂ ਭਾਵਨਾਵਾਂ ਨੂੰ ਜਿੰਨੀ ਠੇਸ ਪਹੁੰਚੀ ਹੈ ਇਹ ਮੈਂ ਜਾਣਦਾ, ਔਰ ਜਿਹੜੇ ਲੋਕ ਨੇ, ਜਿਹੜੇ ਸਿੱਖ ਸਮਾਜ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਜਾਣਦੇ ਨੇ। ਬੜੀ ਵੱਡੀ ਠੇਸ ਪਹੁੰਚਾਈ ਹੈ ਜਿਹੜੀ ਕਿ ਨਾ ਮਾਫੀਯੋਗ ਹੈ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਸਿੱਖ ਹੋਣ ਦੇ ਨਾਤੇ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਪਰ ਜੇਕਰ ਅਸੀਂ ਪੋਲੀਟੀਕਲ ਪਾਰਟੀ ਦੀ ਗੱਲ ਕਰੀਏ ਤਾਂ Shiromani Akali dal ਸਿੱਖਾਂ ਦੀ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਆ। ਕੀ ਤੁਸੀਂ ਉਸ ਤੋਂ ਜਦੋਂ ਇਹ ਵਿਵਾਦ ਹੋਇਆ ਉਸ ਤੋਂ ਬਾਅਦ ਆਸ਼ੀਸ਼ ਖੇਤਾਨ ਵੱਲੋਂ ਮਾਫੀ ਵੀ ਮੰਗੀ ਗਈ, ਕੀ ਉਸ ਮਾਫੀ ਨੂੰ Shiromani Akali dal ਕਬੂਲ ਕਰਦਾ ਹੈ?
ਪਹਿਲੀ ਤੇ ਗੱਲ ਹੈ, ਆਸ਼ੀਸ਼ ਖੇਤਾਨ ਨੇ ਆਪਣੇ ਉਸ ਬਿਆਨ ਤੋਂ ਬਾਅਦ ਜਿਹੜੀ ਮਾਫੀ ਵਾਲੀ ਗੱਲ ਕਰਦਾ, ਉਹ ਕਹਿੰਦਾ ਕਿ ਮੈਂ ਅਣਜਾਣ ਸੀ। ਇਹ ਅਣਜਾਣ ਨਹੀਂ, ਇਹ ਚਲਾਕ ਨੇ ਔਰ ਮਹਾ ਚਲਾਕ ਨੇ। ਜਿਹੜੇ ਮਹਾ ਚਲਾਕ ਹੁੰਦੇ ਨੇ ਕਈ ਵਾਰ ਇਹੋ ਜਿਹੀ ਗਲਤੀ ਕਰ ਜਾਂਦੇ ਨੇ ਕਿ ਜਿਹੜੀ ਬਖਸ਼ਣ ਵਾਲੀ ਨਹੀਂ ਹੁੰਦੀ, ਔਰ ਇਹਨਾਂ ਚਲਾਕ ਲੋਕਾਂ ਨੇ ਗਲਤੀ ਕੀਤੀ ਹੈ। ਔਰ ਉਹ ਜਿਹੜੀ ਹੁਣ ਕਿਉਂਕਿ ਇਹਨਾਂ ਨੂੰ ਆਸ ਹੀ ਨਹੀਂ ਕਿ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ, ਤੇ ਜਦੋਂ ਇਹਨਾਂ ਨੂੰ ਪੁੱਠੀ ਪਈ ਹੈ ਤੇ 3 ਤਰੀਕ ਦੀ ਗੱਲ ਹੈ ਤੇ 5 ਤਰੀਕ ਨੂੰ ਮਾਫੀ ਮੰਗਣ ਡਏ। ਉਦੋਂ ਮੰਗੀ ਹੈ ਜਦੋਂ ਦਾ ਰਿਐਕਸ਼ਨ ਪੰਜਾਬ 'ਚ, ਪੰਜਾਬੋਂ ਬਾਹਰ ਤੇ ਹਿੰਦੁਸਤਾਨ ਤੋਂ ਬਾਹਰ ਵੀ ਸਿੱਖ ਸਮਾਜ ਨੇ ਕੀਤਾ ਤੇ ਇਹਨਾਂ ਨੂੰ ਪਤਾ ਲੱਗਾ ਕਿ ਇਹ ਤੇ ਜਿਹੜੀ ਅਸੀਂ ਗੇਮ ਖੇਡਣੀ ਚਾਹੁੰਦੇ ਸੀ ਉਹ ਸਾਨੂੰ ਪੁੱਠੀ ਪੈ ਗਈ ਹੈ। ਔਰ ਇਹ ਕੋਈ ਨਾ ਇਹ ਮਾਫੀ ਕਿਸੇ ਦੇ ਮੰਗਿਆ ਮਿਲ ਸਕਦੀ ਹੈ ਤੇ ਨਾ ਮਾਫੀ ਦਿੱਤੀ ਸਕਦੀ ਤੇ ਨਾ ਇਹ ਮਾਫੀ ਦੇਣ ਵਾਲਾ ਹੀ ਮਸਲਾ ਹੈ।
ਮਾਫੀ ਤੋਂ ਇਲਾਵਾ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਜੋ ਮੁਖੀ ਹਨ ਕੇਜਰੀਵਾਲ, ਉਹ ਵੀ ਉਸ ਵੇਲੇ ਉੱਥੇ ਮੌਜੂਦ ਸੀ। ਕੀ ਅਕਾਲੀ ਦਲ ਇਹ ਵੀ ਮੰਗ ਕਰਦਾ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਜਾਂ ਆਸ਼ੀਸ਼ ਖੇਤਾਨ ਦੇ ਖਿਲਾਫ ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਜਿੱਥੋਂ ਤੱਕ ਇਸ ਆਮ ਆਦਮੀ ਪਾਰਟੀ ਦਾ ਸਵਾਲ ਹੈ। ਇਹ ਪਤਾ ਨਹੀਂ ਸ਼ੁਰੂ ਤੋਂ ਹੀ ਸਿੱਖ ਜਜ਼ਬਾਤਾਂ ਨਾਲ ਖੇਡਦੀ ਆਈ ਹੈ। ਸ਼ੀਸ਼ਗੰਜ ਸਾਹਿਬ ਦੇ ਉੱਤੇ ਬੁਲਡੋਜ਼ਰ ਚਲਾਉਣਾ, ਸੁੰਦਰੀਕਰਨ ਦੇ ਨਾਂ ਤੇ, ਨਵੀਨੀਕਰਨ ਦੇ ਨਾਂ ਤੇ ਸ਼ਹੀਦ ਭਾਈ ਮਤੀ ਦਾਸ ਜੀ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਜਿੱਥੇ ਭਾਈ ਮਤੀ ਦਾਸ ਪਿਓ ਬਣਿਆ, ਉਹਦੇ ਉੱਤੇ ਬੁਲਡੋਜ਼ਰ ਚਲਾਉਣਾ ਬੜਾ ਵੱਡਾ ਗੁਨਾਹ ਸੀ ਕੇਜਰੀਵਾਲ ਸਾਹਿਬ ਦਾ। ਔਰ ਇਹਨਾਂ ਦਾ ਇੱਕ ਲੀਡਰ ਹੈ ਕੁਮਾਰ ਵਿਸ਼ਵਾਸ, ਤੇ ਅੱਜ ਸਮੁੱਚਾ ਸਿੱਖ ਜਗਤ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਪ੍ਰਤੀ ਜੋ ਸਤਿਕਾਰ ਤੇ ਸ਼ਰਧਾ ਰੱਖਦਾ ਹੈ, ਉਹਨਾਂ ਬਾਰੇ ਜਿਹੜੇ ਉਹਨੇ ਸ਼ਬਦ ਵਰਤੇ ਸੀ ਕਿ ਉਹ ਇੱਕ ਦੈਂਤ ਸੀ ਤੇ ਜਿਹਨੂੰ ਇੰਦਰਾ ਗਾਂਧੀ ਨੇ ਖਤਮ ਕੀਤਾ, ਤੇ ਹੋਰ ਜਿਹੜੇ ਕਈ ਇਸ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਜਿੱਥੇ ਸਿੱਖ ਵਿਰੋਧੀ ਇਹਨਾਂ ਦੇ ਬਿਆਨ, ਸਿੱਖ ਵਿਰੋਧੀ ਇਹਨਾਂ ਦੀਆਂ ਕਾਰਵਾਈਆਂ ਨੇ, ਉਹਨਾਂ ਦੇ ਵਿੱਚ ਕੇਜਰੀਵਾਲ ਵੀ ਸ਼ਾਮਲ ਹੈ। ਔਰ ਜਿਹੜੀ ਇਹ ਵੀ ਗੱਲ ਹੋਈ ਹੈ, ਜਿਹੜੀ ਉਸ ਦਿਨ ਸਟੇਜ ਤੇ ਹੋਈ ਹੈ, ਉਹਦੇ ਵਿੱਚ ਵੀ ਕੇਜਰੀਵਾਲ ਦੀ ਇੱਕ ਤਰ੍ਹਾਂ ਦੀ ਮੈਂ ਸ਼ਮੂਲੀਅਤ ਮੰਨਦਾ ਔਰ ਕੇਜਰੀਵਾਲ ਵੀ ਉਹਦੇ ਵਿੱਚ ਗੁਨਾਹ ਦਾ ਬਰਾਬਰ ਭਾਈਵਾਲ ਹੈ। ਪਰ ਜੇ ਕੇਜਰੀਵਾਲ ਕਹਿੰਦਾ ਕਿ ਗੁਨਾਹ ਕਰਨ ਵਾਲੇ ਹੋਰ ਨੇ, ਆਸ਼ੀਸ਼ ਖੇਤਾਨ ਹੋਰੀਂ ਹੈ, ਤੇ ਫਿਰ ਉਹਨੂੰ ਤੁਰੰਤ ਉਹਨਾਂ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ ਸੀ ਔਰ ਉਹਨਾਂ ਦੇ ਵਿਰੁੱਧ ਕਾਰਵਾਈ ਕਰਾਉਣੀ ਚਾਹੀਦੀ ਸੀ। ਸਿੱਖ ਸਮਾਜ ਦੇ ਸਾਹਮਣੇ ਪੇਸ਼ ਕਰਨਾ ਚਾਹੀਦਾ ਸੀਗਾ ਕਿ ਇਹ ਤੁਹਾਡਾ ਦੋਸ਼ੀ ਹੈ, ਇਹਨੂੰ ਤੁਸੀਂ ਸਜ਼ਾ ਦਿਓ। ਤੇ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਕਿ ਮੈਂ ਇਹੋ ਜਿਹੇ ਗੰਦੇ ਬੰਦੇ ਨੂੰ, ਇਹੋ ਜਿਹੇ ਕਮੀਨੇ ਬੰਦੇ ਨੂੰ, ਮੈਂ ਇੱਕ ਗੁਨਾਹਗਾਰ ਬੰਦੇ ਨੂੰ ਆਪਣੀ ਪਾਰਟੀ 'ਚ ਰੱਖਿਆ।
ਜੇਕਰ ਅਸੀਂ ਸਿੱਖ ਪੰਥ ਦੀ ਗੱਲ ਕਰੀਏ ਤਾਂ ਦਮਦਮੀ ਟਕਸਾਲ ਵੱਲੋਂ ਵੀ ਅੱਜ ਮੰਗ ਕੀਤੀ ਗਈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਔਰ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਦੇਰੀ ਕਰ ਦਿੱਤੀ, ਉਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ, ਜੋ ਕਿ ਲੇਟ ਕੀਤੀ ਗਈ, ਕਿਉਂਕਿ ਅੱਜ ਉਹਨਾਂ ਦੇ ਖਿਲਾਫ FIR ਵੀ ਦਰਜ ਕੀਤੀ ਗਈ ਹੈ। ਤੁਸੀਂ ਸਰਕਾਰ ਦਾ ਹਿੱਸਾ ਹੋ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਖਿਲਾਫ ਹੋਣ ਦੇ ਉਮੀਦ ਹੈ ਸਿੱਖ ਪੰਥ ਨੂੰ? ਸਰਕਾਰ ਨੂੰ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਹਿਸਾਬ ਨਾਲ ਕਰਨੀ ਚਾਹੀਦੀ?
ਔਰ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਇਸ ਗਲਤੀ ਦੀ ਔਰ ਆਸ਼ੀਸ਼ ਖੈਤਾਨ ਦੀ ਇਸ ਬੱਜਰ ਗੁਨਾਹ ਦੀ ਰਿਐਕਸ਼ਨ ਜਿਹੜਾ ਲੋਕਾਂ ਦੇ ਵਿੱਚ ਪ੍ਰਤੀਕਰਮ ਜਿਹੜਾ ਇਹਦੀ ਪ੍ਰਤੀਕਿਰਿਆ ਜਿਹੜੀ ਹੈ, ਉਹ ਉਸੇ ਵੇਲੇ ਸ਼ੁਰੂ ਹੋ ਗਈ ਸੀ ਕਿ ਇਹ ਬੜਾ ਵੱਡਾ ਗੁਨਾਹ ਕੀਤਾ ਗਿਆ ਹੈ। ਪਰ ਜਿੱਥੋਂ ਤੱਕ ਕਿਉਂਕਿ FIR ਜਿਹੜੀ ਹੈ ਪੁਲਿਸ ਜਾਂ ਜਿਹੜਾ ਪ੍ਰਸ਼ਾਸਨ ਉਦੋਂ ਹੀ ਦਰਜ ਕਰਦਾ ਜਦੋਂ ਕੋਈ ਕੰਪਲੇਂਟ ਲੈ ਕੇ ਆਉਂਦਾ ਹੈ। ਔਰ ਇੱਕ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਜਿਹੜੇ All India Sikh Student Federation ਦੇ ਪ੍ਰਧਾਨ ਨੇ, ਉਹਨਾਂ ਨੇ ਬਕਾਇਦਾ ਆਪਣੀ ਇਹ ਐਪਲੀਕੇਸ਼ਨ ਦਿੱਤੀ, ਕੰਪਲੇਂਟ ਦਿੱਤੀ ਔਰ ਕੰਪਲੇਂਟ ਦੇ ਉੱਤੇ ਉਹਨਾਂ ਨੇ ਨਾਲ ਦਸਤਾਵੇਜ਼ ਦਿੱਤੇ ਨੇ, ਜਿਹੜੇ ਡਾਕੂਮੈਂਟ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਜਿਹੜੀ FIR ਦਰਜ ਹੋਈ ਹੈ ਔਰ ਪੁਲਿਸ ਨੇ ਆਪਦੀ ਜਿਹੜੀ ਹੈ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਕੁਦਰਤੀ ਹੈ ਕਿ ਉਹਨਾਂ ਨੇ ਗੁਨਾਹ ਕੀਤਾ ਤੇ ਉਹਨਾਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਵਿਰੁੱਧ ਕਾਰਵਾਈ ਹੋਊਗੀ।
ਇੱਕ ਅਰਵਿੰਦ ਕੇਜਰੀਵਾਲ ਵੱਲੋਂ ਹਰ ਵਾਰ ਸਟੇਜ ਤੇ ਇਹ ਕਿਹਾ ਜਾਂਦਾ ਕਿ Shiromani Akali dal ਵੱਲੋਂ ਸਿੱਖ ਵੋਟ ਬੈਂਕ ਨੂੰ ਸਿਰਫ ਰਾਜਨੀਤੀ ਲਈ ਵਰਤਿਆ ਜਾਂਦਾ ਔਰ ਸਿੱਖ ਪੰਥ ਨੂੰ ਵੀ ਰਾਜਨੀਤੀ ਲਈ ਵਰਤਿਆ ਜਾਂਦਾ। ਹੁਣ ਉਹਨਾਂ ਵੱਲੋਂ ਜੋ ਤੁਸੀਂ ਕਿਹਾ ਕਿ ਜੋ ਗੱਲ ਕਹੀ ਗਈ ਆ ਉਹ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਸੀ। ਤੁਸੀਂ ਕੀ ਸਮਝਦੇ ਹੋ ਕਿ ਕੇਜਰੀਵਾਲ ਵੀ ਉਸੇ ਰਸਤੇ ਤੇ ਤੁਰਿਆ ਜਿਸ ਰਸਤੇ ਦੀ ਉਹ ਗੱਲ ਕਰਦਾ ਕਿ ਅਕਾਲੀ ਦਲ ਹਮੇਸ਼ਾ ਸਿੱਖਾਂ ਨੂੰ ਵੋਟਾਂ ਲਈ ਵਰਤਦਾ ਆ ਰਿਹਾ?
Shiromani Akali Dal ਨੂੰ ਮਾਣ ਹੈ। Shiromani Akali ਦਲ ਪਿਛਲੇ 9.5 ਸਾਲ ਤੋਂ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਹੈ ਔਰ ਅੱਜ ਵੀ ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਆ ਉਹ Shiromani Akali ਦਲ ਦੇ ਨਾਲ ਡਟ ਕੇ ਖੜੋਤਾ। ਇਸੇ ਕਰਕੇ ਖੜੋਤਾ ਹੈ ਕਿ Shiromani Akali ਦਲ ਨੇ ਹਰੇਕ ਵਰਗ ਦੀ, ਹਰੇਕ ਧਰਮ ਦੀ, ਹਰੇਕ ਸਮਾਜ ਦੀ ਉਹਦਾ ਸਤਿਕਾਰ ਕੀਤਾ ਹੈ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਡਿਵੈਲਪਮੈਂਟ ਦਿੱਤੀਆਂ ਨੇ। ਅਸੀਂ ਇਸ ਆਧਾਰ ਤੇ ਕੇਵਲ ਤੇ ਕੇਵਲ ਰਾਜਨੀਤੀ ਕਰਦੇ ਹਾਂ। ਅਸੀਂ ਲੋਕਾਂ ਦੇ ਵਿੱਚ ਵੰਡੀਆਂ ਪਾ ਕੇ, ਔਰ ਜਿਸ ਤਰ੍ਹਾਂ ਦਾ ਮਲੇਰਕੋਟਲਾ ਦੇ ਵਿੱਚ ਕਾਂਡ ਹੋਇਆ ਹੈ, ਜਿਹਦੇ ਵਿੱਚ ਇੱਕ ਤਰ੍ਹਾਂ ਗੱਲ ਨੰਗੀ ਹੋ ਗਈ ਹੈ ਕਿ ਇੱਕ ਆਮ ਆਦਮੀ ਪਾਰਟੀ ਨੇ ਸਾਜ਼ਿਸ਼ ਰਚੀ ਹੈ, ਔਰ ਜਿਹੜਾ ਸਹਿ ਪ੍ਰਭਾਰੀ ਇਹਨਾਂ ਦਾ ਪੰਜਾਬ ਦੇ ਵਿੱਚ ਸੰਜੇ ਸਿੰਘ ਤੋਂ ਬਾਅਦ ਜਿਹੜਾ ਨਰੇਸ਼ ਜਾਦਵ, ਜਿਹੜਾ MLA Mehrauli ਤੋਂ, ਔਰ ਉਹਦੀ ਇਹ ਜਿਹੜਾ ਮਲੇਰਕੋਟਲਾ ਕਾਂਡ ਹੈ, ਕੁਰਾਨੇ ਸ਼ਰੀਫ ਦੀ ਜਿਹੜੀ ਬੇਅਦਬੀ ਦਾ ਜਿਹੜਾ ਉਹ ਦੋਸ਼ਾਂ ਦੇ ਵਿੱਚ ਘਿਰਿਆ ਹੈ, ਉਹ ਸਾਬਤ ਹੋ ਗਿਆ। ਪਹਿਲੋਂ ਤਾਂ ਕਹਿੰਦਾ ਸੀ ਕਿ ਤੁਸੀਂ ਦੇਖੋ ਤਿੰਨ ਕੰਟਰਾਡਿਕਟਰੀ ਸਟੇਟਮੈਂਟ ਨੇ ਨਰੇਸ਼ ਜਾਦਵ ਦੀਆਂ। ਪਹਿਲੋਂ ਕਹਿੰਦਾ ਸੀ ਕਿ ਮੈਂ ਤੁਹਾਨੂੰ ਜਾਣਦਾ ਹੀ ਨਹੀਂ ਜੀ। ਫਿਰ ਜਦੋਂ ਪੁਲਿਸ ਨੇ ਕਿਹਾ ਸਾਡੇ ਕੋਲੇ ਤੁਹਾਡੀਆਂ ਕਾਲ ਡਿਟੇਲਜ਼ ਨੇ, ਤੁਹਾਡੇ SMS ਨੇ, ਤੇ ਫਿਰ ਕਹਿੰਦਾ ਹਾਂ ਜੀ ਹਾਂ ਹਾਂ ਮੈਂ ਜਾਣਦਾ ਜ਼ਰੂਰ ਹਾਂ, ਮੈਂ ਉਹਦੇ ਨਾਲ ਮੇਰੀ ਸਾਂਝ ਹੈਗੀ ਹੈ। ਤੇ ਜਦੋਂ ਕੱਲ੍ਹ ਸਾਹਮਣੇ ਬਿਠਾਇਆ ਉਹਦੇ ਇੱਕ ਦੂਜੇ ਦੇ, ਤੇ ਫਿਰ ਉੱਥੇ ਇਹ ਵੀ ਮੰਨ ਗਿਆ ਕਿ ਅਸੀਂ ਕਈ ਵਾਰ ਲੰਚ ਵੀ ਇਕੱਠਾ ਕੀਤਾ ਹੈ, ਡਿਨਰ ਵੀ ਇਕੱਠਾ ਕੀਤਾ ਹੈ, ਬ੍ਰੇਕਫਾਸਟ ਵੀ ਇਕੱਠੇ ਕਰਦੇ ਨੇ, ਸਾਡੀਆਂ ਸਾਂਝਾਂ ਨੇ, ਸਾਰਾ ਕੁਝ ਹੀ ਮੰਨ ਗਿਆ। ਇੱਕ ਤਰ੍ਹਾਂ ਦਾ ਜਿਹੜਾ ਇਹਨਾਂ ਦੀ ਸਾਂਝ ਹੈ ਔਰ ਜਿਹੜੀ ਇਹ ਸਾਜ਼ਿਸ਼ ਹੈ ਉਹ ਐਸਟੈਬਲਿਸ਼ ਹੋ ਗਈ ਹੈ, ਉਹ ਬਚਦੇ ਨਹੀਂ। ਇਹ ਲੋਕ ਕਿਸੇ ਦੇ ਸਗੇ ਨਹੀਂ। ਇਹ ਪੰਜਾਬ ਦੇ ਅੰਦਰ ਅਫਰਾ ਤਫਰੀ ਦਾ ਮਾਹੌਲ ਪੈਦਾ ਕਰਕੇ, ਲਾ ਐਂਡ ਆਰਡਰ the situation ਪੈਦਾ ਕਰਕੇ, ਅਕਾਲੀ ਦਲ ਨੂੰ ਬਦਨਾਮ ਕਰਕੇ ਇਹ ਸੱਤਾ ਹਥਿਆਣਾ ਚਾਹੁੰਦੇ ਸੀ। ਔਰ ਮੈਂ ਮਹਿਸੂਸ ਕਰਦਾ ਬਤੌਰ ਸਿੱਖ ਕਿ ਬਰਗਾੜੀ ਕਾਂਡ ਵੀ ਇਹਨਾਂ ਚੋਂ ਨਿਕਲੂ।
ਪਰ ਕੇਜਰੀਵਾਲ ਵੱਲੋਂ ਉਸ ਦਿਨ ਇਹ ਕਿਹਾ ਗਿਆ ਕਿ Shiromani Akali ਦਲ ਉਹਨਾਂ ਤੋਂ ਡਰ ਚੁੱਕਾ ਹੈ ਔਰ 24 ਤਰੀਕ ਤੋਂ ਲੈ ਕੇ 1 ਤਰੀਕ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਉਹ ਬੰਦਾ VHP ਦੇ ਨਾਲ ਜੁੜਿਆ। 2 ਤਰੀਕ ਨੂੰ ਇਹ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਦਾ ਹੱਥ ਹੈ, ਕਿਉਂਕਿ ਕੇਜਰੀਵਾਲ ਨੇ 3 ਤਰੀਕ ਨੂੰ ਅੰਮ੍ਰਿਤਸਰ ਆਉਣਾ ਸੀ ਔਰ ਅਕਾਲੀ ਦਲ ਇਸੇ ਕਰਕੇ ਬੌਖਲਾਹਟ ਦੇ ਵਿੱਚ ਸੀ, ਇਸ ਕਰਕੇ ਇਹ ਸਾਜ਼ਿਸ਼ ਰਚੀ ਗਈ।
ਕੋਈ ਵੀ ਮੁਲਜ਼ਮ ਫੜਿਆ ਜਾਂਦਾ ਹੈ, ਕੋਈ ਦੋਸ਼ੀ ਫੜਿਆ ਜਾਂਦਾ, ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੇ ਵਾਰ-ਵਾਰ ਅਦਾਲਤ ਵਿੱਚੋਂ ਰਿਮਾਂਡ ਲਿਆ ਜਾਂਦਾ, ਕਿਉਂ ਲਿਆ ਜਾਂਦਾ ਹੈ? ਕਿਉਂਕਿ ਇਨਵੈਸਟੀਗੇਸ਼ਨ ਜਿਹੜੀ, ਪੁੱਛਗਿੱਛ ਜਿਹੜੀ ਹੈ ਕੰਟੀਨਿਊ ਚੱਲਦੀ ਹੈ, ਉਹਦਾ ਲਿੰਕ ਬਣਦਾ ਹੈ। ਔਰ ਪਹਿਲੇ ਦਿਨ ਉਹਦਾ ਇਹ ਐਸਟੈਬਲਿਸ਼ ਹੋਇਆ ਸੀ ਵੀ ਉਹ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਜੁੜਿਆ ਹੋਇਆ, ਤੇ ਹੁਣ ਤੇ ਇਹ ਵੀ ਸਾਬਤ ਹੋ ਗਿਆ ਕਿ ਜਿਹੜਾ ਨਰੇਸ਼ ਜਾਦਵ ਇਹ ਵੀ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਜੁੜਿਆ ਰਿਹਾ। ਇੱਕ ਤੇ ਇਹ ਲਿੰਕ ਬਣਦਾ ਹੈ। ਔਰ ਦੂਸਰੀ ਗੱਲ ਜਿਹੜੀ ਹੈ, ਜਦੋਂ ਉਹਦਾ ਸਾਰੀ ਇਹਦੀ ਵਿਜੇ ਕੁਮਾਰ ਦੀ ਕਾਲ ਡਿਟੇਲ ਖੰਗਾਲੀ ਗਈ ਵੀ ਇਹ ਸਾਜ਼ਿਸ਼ ਦਾ ਪਿੱਛੇ ਸੂਤਰਧਾਰ ਕੌਣ ਹੋ ਸਕਦਾ ਹੈ, ਕਿਹਦੇ ਨਜ਼ਦੀਕ ਹੈ, ਤੇ ਜਦੋਂ ਉਸ ਪਾਸੇ ਨੂੰ ਵਟਣਾ ਚਾੜਿਆ ਗਿਆ, ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਤੇ ਫਿਰ ਉੱਥੇ ਮੰਨਿਆ ਸਾਰਾ ਕੁਝ ਹੀ, ਉਹਨੇ ਫਿਰ ਸਾਰੀਆਂ ਗੱਲਾਂ ਦੱਸੀਆਂ, ਕਿਉਂਕਿ ਉਹ ਕਾਲ ਡਿਟੇਲ, SMS record, ਸਾਰਾ ਹੀ ਲਿੰਕ ਜਿਹੜਾ ਐਸਟੈਬਲਿਸ਼ ਹੋਇਆ ਜਦੋਂ, ਫਿਰ ਉਹਨੇ ਵੀ ਕੋਈ ਸਹਿਜ ਭਾਅ ਦੇ ਨਾਲ ਇਹ ਗੱਲ ਨਹੀਂ ਕਬੂਲੀ, ਕਿਉਂਕਿ ਉਹਨੂੰ ਲਾਲਚ ਬੜਾ ਵੱਡਾ ਦਿੱਤਾ ਗਿਆ ਸੀ। ਤੇ ਅੱਜ ਉਹ ਜੋ ਕੁਝ ਵੀ ਹੈ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਨੰਗਾ ਹੈ।
ਇੱਕ ਹੋਰ ਸਵਾਲ ਕਿ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਪਿੱਛੇ ਜੋ ਵਿਦੇਸ਼ਾਂ ਦੇ ਵਿੱਚ ਸਿੱਖ ਬੈਠੇ ਨੇ, ਖਾਸ ਕਰਕੇ ਜੇਕਰ ਅਸੀਂ ਕਹੀਏ ਵੀ ਗਰਮ ਖਿਆਲੀ ਜੋ ਸਿੱਖ ਜਥੇਬੰਦੀਆਂ ਨੇ, ਉਹ ਆਮ ਆਦਮੀ ਪਾਰਟੀ ਦੇ ਪਿੱਛੇ ਨੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਲੱਗਦੀ?
ਦੇਖੋ, ਇਹਦੇ 'ਚ ਕੋਈ ਦੁਰਾਵਾ ਨਹੀਂ ਗਿਆ ਕਿ ਆਮ ਆਦਮੀ ਪਾਰਟੀ ਨੂੰ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕਾਂ ਵੱਲੋਂ ਇੱਕ ਚੰਗਾ ਹੁੰਗਾਰਾ ਮਿਲਿਆ ਸੀਗਾ। ਉਹ ਕਿਉਂ ਮਿਲਿਆ ਸੀਗਾ? ਕਿਉਂਕਿ ਇੱਕ ਵਾਤਾਵਰਨ ਬਣਦਾ ਉੱਥੋਂ ਵਾਲੇ। ਪਿਛਲੇ 5 ਸਾਲ ਪਹਿਲਾਂ ਉਹਨਾਂ ਨੇ ਮਨਪ੍ਰੀਤ ਬਾਦਲ ਨੂੰ ਬੜਾ ਸਿਰ ਤੇ ਚੁੱਕਿਆ ਸੀਗਾ, ਚੁੱਕ ਵੀ ਛੱਡਿਆ ਸੀਗਾ, ਤੇ ਹੁਣ ਇਹਨਾਂ ਦੀ ਵੀ ਉਹਨਾਂ ਨੇ ਬੜੀ ਆਓ ਭਗਤ ਕੀਤੀ ਹੈ। ਬੜੇ ਫੰਡ ਇਕੱਠੇ ਕਰਕੇ ਲਿਆਏ ਨੇ ਇਹ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਸੰਜੇ ਸਿੰਘ ਹੈ, ਚਾਹੇ ਭਗਵੰਤ ਮਾਨ ਹੈ, ਜਿੰਨੇ ਵੀ ਇਹਨਾਂ ਦੇ ਲੀਡਰ ਨੇ, ਬਥੇਰਾ ਪੈਸਾ ਇਹਨਾਂ ਇਕੱਠਾ ਕੀਤਾ ਬਾਹਰੋਂ। ਪਰ ਹੁਣ ਜੋ ਕੁਛ ਇਹਨਾਂ ਨੇ ਸਿੱਖ ਧਰਮ ਬਾਰੇ ਜਿਹੜੀਆਂ ਗਲਤੀਆਂ ਕੀਤੀਆਂ ਨੇ, ਔਰ ਖਾਸ ਕਰਕੇ ਜਿਹੜੀ ਆ 3 ਤਰੀਕ ਨੂੰ ਜਿਹੜੀ ਇਹਨਾਂ ਗਲਤੀ ਕੀਤੀ ਹੈ ਕਿ ਇੱਕ ਡਾਕੂਮੈਂਟ ਦੀ ਤੁਲਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਰਨਾ ਔਰ ਆਪਣੇ ਡਾਕੂਮੈਂਟ ਦੇ ਉੱਤੇ ਸ਼੍ਰੀ ਹਰਿਮੰਦਰ ਸਾਹਿਬ ਦੀ ਫੋਟੋ ਲਾਉਣਾ, ਉਹਦੇ ਉੱਤੇ ਵੀ ਸਭ ਤੋਂ ਉੱਪਰ ਵੀ ਤੇ ਉਹਦੇ ਥੱਲੇ ਸਰੋਵਰ ਦੇ ਵਿੱਚ ਵੀ ਝਾੜੂ ਦੀ ਫੋਟੋ। ਝਾੜੂ ਇਹਨਾਂ ਦਾ ਸਿੰਬਲ ਤੇ ਹੋ ਸਕਦਾ ਹੈ, ਪਰ ਸਿੰਬਲ ਨੂੰ ਪਹਿਲੀ ਤੇ ਗੱਲ ਹੈ ਸ਼੍ਰੀ ਹਰਿਮੰਦਰ ਸਾਹਿਬ ਦੀ ਫੋਟੋ ਦੇ ਉੱਤੇ ਲਾਉਣਾ, ਔਰ ਤੇ ਝਾੜੂ ਸਭ ਤੋਂ ਬਦਸ਼ਗਨ ਗਿਣਿਆ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਜੁੱਤੀ ਨੂੰ ਗਿਣਦੇ, ਇਸ ਤਰ੍ਹਾਂ ਹੀ ਝਾੜੂ ਨੂੰ ਗਿਣਿਆ ਜਾਂਦਾ ਹੈ। ਤੇ ਉਹਦੀ ਫੋਟੋ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਛਾਪਣੀ, ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ? ਅੱਜ ਦੁਨੀਆ ਦੇ ਵਿੱਚ ਕਿਤੇ ਵੀ ਬੈਠਾ ਸਿੱਖ ਹੈ, ਅੱਜ ਇਸ ਆਮ ਆਦਮੀ ਪਾਰਟੀ ਤੋਂ ਦੂਰ ਚਲਾ ਗਿਆ, ਔਰ ਜਿਹੜਾ ਨਹੀਂ ਦੂਰ ਗਿਆ, ਅੱਜ ਵੀ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਮੈਂ ਕਹਿੰਦਾ ਕਿ ਉਹ ਸਿੱਖ ਹੀ ਨਹੀਂ, ਉਹਦੀ ਜ਼ਮੀਰ ਹੀ ਹੈ ਨਹੀਂ, ਉਹਦੇ ਚੋਂ ਅਣਖ ਮੁੱਕ ਗਈ, ਉਹਦੇ ਚੋਂ ਗੈਰਤ ਮੁੱਕ ਗਈ, ਉਹਦੇ ਚੋਂ ਸਿੱਖ ਧਰਮ ਮੁੱਕ ਗਿਆ। ਮੈਂ ਇਹ ਗੱਲ ਕਹਿਣਾ ਔਰ ਮੇਰਾ ਨਹੀਂ ਖਿਆਲ ਕਿ ਅੱਜ ਤੋਂ ਬਾਅਦ ਕੋਈ ਵੀ ਸਿੱਖ ਜਿਹੜਾ ਆ ਇਸ ਗੁਨਾਹਗਾਰ ਪਾਰਟੀ ਨੂੰ ਕਬੂਲ ਕਰੂਗਾ।
ਇੱਕ ਆਖਰੀ ਸਵਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਝੂਠ ਦਾ ਪੁਲੰਦਾ ਜੋ ਮੈਨੀਫੈਸਟੋ ਉਹਨਾਂ ਵੱਲੋਂ ਜਾਰੀ ਕੀਤਾ ਗਿਆ, ਉਸ ਦੀ ਤੁਲਨਾ ਧਾਰਮਿਕ ਗ੍ਰੰਥਾਂ ਦੇ ਨਾਲ ਕੀਤੀ ਗਈ, ਕੀ ਜੋ ਪੋਲੀਟੀਕਲ ਪਾਰਟੀਆਂ ਵੱਲੋਂ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਨੇ ਉਹ ਝੂਠ ਦਾ ਪੁਲੰਦਾ ਹੁੰਦੇ ਜਾਂ ਉਹਦੇ ਵਿੱਚ ਕੋਈ ਸੱਚਾਈ ਹੁੰਦੀ ਹੈ?
ਦੇਖੋ, ਜਿੱਥੋਂ ਤੱਕ ਮੈਂ ਵੀ ਇੱਕ ਰਾਜਨੀਤਿਕ ਪਾਰਟੀ ਨਾਲ ਜੁੜਿਆ ਹੋਇਆ, ਅਸੀਂ ਮੈਨੀਫੈਸਟੋ ਜਾਰੀ ਕਰਦੇ ਹਾਂ, ਉਹਦੇ ਵਿੱਚ ਅਸੀਂ ਜਾਰੀ ਕੀਤਾ ਤੇ ਅਸੀਂ ਵੀ, ਸਾਡੇ 'ਚ ਵੀ ਕਈ ਕਮੀਆਂ ਰਹਿ ਗਈਆਂ ਉਹਨੂੰ ਲਾਗੂ ਕਰਨ 'ਚ, ਪਰ ਇਹਨਾਂ ਤੇ ਬਣਾ ਹੀ ਇੰਨਾ ਕੁਛ ਦਿੱਤਾ, ਪਤਾ ਨਹੀਂ ਕਿਹੜੇ ਕਿਹੜੇ ਸਬਜ਼ ਬਾਗ ਵਿਖਾਤੇ, ਜਿਹੜੀ ਦੁਨੀਆ ਦੀ ਕੋਈ ਤਾਕਤ ਹੀ ਪੂਰਾ ਨਹੀਂ ਕਰ ਸਕਦੀ। ਇਹ ਉਹ ਝੂਠ ਨਹੀਂ ਤੇ ਉਹਨੂੰ ਝੂਠ ਦਾ ਪਲੰਦਾ ਨਾ ਕਹੀਏ ਤੇ ਉਹਨੂੰ ਕੀ ਕਹੀਏ? ਅਸੀਂ ਤੇ ਆਪਣੇ ਵਾਲਿਆਂ ਨੂੰ ਕਹਿੰਦੇ, ਸਾਡੇ ਕੋਲ ਵੀ ਕਈ ਝੂਠ, ਮਤਲਬ ਜਿਹੜੀਆਂ ਕਈ ਗੱਲਾਂ ਰਹਿ ਜਾਂਦੀਆਂ ਨੇ, ਕਮੀਆਂ ਰਹਿ ਜਾਂਦੀਆਂ ਨੇ, ਤੇ ਝੂਠ ਹੀ ਹੈ। ਜਦੋਂ ਤੁਸੀਂ ਵਾਅਦਾ ਕਰ ਲੈਂਦੇ ਜੇ ਤੇ ਉਹ ਤੇ ਪੂਰੇ ਨਹੀਂ ਉਤਰਦੇ, ਝੂਠੇ ਪੈਂਦੇ ਜੇ। ਤੇ ਇਹ ਤੇ ਸਾਰਾ ਕੁਝ ਝੂਠੋ ਝੂਠ ਸੀ। 25 ਲੱਖ ਨੌਕਰੀ ਦੇ ਦਾਂਗੇ, 25 ਲੱਖ ਤੇ ਪੂਰੇ ਪੰਜਾਬ ਛੱਡ ਕੇ 6 ਲੱਖ ਤੋਂ ਵੱਧ ਨੌਕਰੀ ਹੈ ਨਹੀਂ ਪੰਜਾਬ 'ਚ, ਤੇ 25 ਲੱਖ ਕਿੱਥੋਂ ਆਉਣੀ ਹੈ? ਕਿਉਂ ਝੂਠ ਬੋਲਦੇ ਆਪਾਂ? ਹੋਰ ਬੜਾ ਕੁਝ ਜਿਹੜਾ ਵਾਈਫਾਈ ਦੇ ਦਾਂਗੇ, ਪਤਾ ਨਹੀਂ ਕੀ ਕੀ ਇਹਨਾਂ ਨੇ ਕਈ ਗੱਲਾਂ ਕੀਤੀਆਂ ਜਿਹੜੀਆਂ ਕਿ ਹੋ ਹੀ ਨਹੀਂ ਸਕਦੀਆਂ ਨਾ, ਕਰ ਹੀ ਨਹੀਂ ਸਕਦੇ, ਦਿੱਲੀ 'ਚ ਨਹੀਂ ਕਰ ਸਕੇ, 1.5 ਸਾਲ ਹੋ ਗਿਆ ਇਹਨਾਂ ਨੂੰ, ਤੇ ਇੱਥੇ ਪੰਜਾਬ 'ਚ ਕੀ ਕਰਨਗੇ?
ਜੇਕਰ ਮੈਨੀਫੈਸਟੋ ਤਿਆਰ ਕਰਨ ਦੀ ਗੱਲ ਕਰੀਏ ਤਾਂ ਉਸ ਪਿੱਛੇ ਬਹੁਤ ਵੱਡੀ ਇੱਕ ਟੀਮ ਸੀ, ਉਸ ਵਿੱਚ ਕਈ ਸਿੱਖ ਵੀ ਸ਼ਾਮਲ ਸਨ। ਤੁਸੀਂ ਸਮਝਦੇ ਹੋ ਕਿ ਪੂਰੀ ਟੀਮ ਦੇ ਖਿਲਾਫ ਕੋਈ ਕਾਰਵਾਈ ਅਜਿਹੀ ਕਰਨੀ ਚਾਹੀਦੀ?
ਹੈਰਾਨੀ ਇਸੇ ਗੱਲ ਦੀ ਹੈ ਕਿ ਅੱਜ ਪੱਗਾਂ ਵਾਲੇ ਵੀ ਉਹਦੇ ਵਿੱਚ ਸ਼ਾਮਲ ਨੇ। ਆਪਣੇ ਆਪ ਨੂੰ ਵੱਡੇ ਸਮਝਦਾਰ ਤੇ ਬੜੇ ਸਿਆਣੇ ਕਹਿਣ ਵਾਲੇ ਬੜੇ ਬੜੇ ਪੱਤਰਕਾਰ ਤੇ ਬੜੇ ਬੜੇ ਲੀਡਰ ਇਹਦੇ ਵਿੱਚ ਸ਼ਾਮਲ ਸੀ। ਤੇ ਕੀ ਇਹ ਸਿੱਖੀ ਤੋਂ, ਸਿੱਖ ਜਜ਼ਬਾਤਾਂ ਤੋਂ, ਜਿਹੜੀ ਪੰਜਾਬ ਦੇ ਲੋਕਾਂ ਦੀ ਧਾਰਮਿਕ ਭਾਵਨਾਵਾਂ, ਉਹਦੇ ਤੋਂ ਇੰਨੇ ਕੋਰੇ ਨੇ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਹੜਾ ਗੁਨਾਹ ਕਰਨ ਦੇ ਹਾਂ। ਇਸ ਕਰਕੇ ਇਹਨਾਂ ਗੁਨਾਹਗਾਰਾਂ ਤੇ ਸਾਰਿਆਂ ਤੇ ਹੀ ਇਹ ਮੈਂ ਤੇ ਜਾਤੀ ਤੌਰ ਤੇ ਬਤੌਰ ਸਿੱਖ ਜਿਹੜਾ ਹੈ ਮਹਿਸੂਸ ਕਰਦਾ ਕਿ ਠੋਕ ਕੇ ਕਾਰਵਾਈ ਹੋਣੀ ਚਾਹੀਦੀ ਹੈ।
ਛੋਟੇਪੁਰ ਹੋਣਾਂ ਵੱਲੋਂ ਇਹ ਕਿਹਾ ਗਿਆ ਕਿ ਸਿੱਖ ਪੰਥ ਮਾਫੀ ਦੇ ਵਿੱਚ ਵਿਸ਼ਵਾਸ ਰੱਖਦਾ, ਇਸ ਕਰਕੇ ਇਸ ਮੁੱਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਮਾਫੀ ਜੇ ਕੋਈ ਗਲਤੀ ਕਰੇ ਨਾ, ਕਿਸੇ ਕੋਲੋਂ ਅਣਜਾਣੇ 'ਚ ਹੋ ਜੇ, ਤੇ ਇੱਕ ਗਲਤੀ ਵੀ ਕੋਈ ਮਾਫੀ ਯੋਗ ਹੋਵੇ, ਪਰ ਇਹ ਬੱਜਰ ਗੁਨਾਹ ਹੈ ਔਰ ਜਾਣਬੁੱਝ ਕੇ ਇਹ ਕੀਤਾ ਗੁਨਾਹ ਹੈ ਜਿਹੜਾ ਕਿ ਮਾਫ ਨਹੀਂ ਕੀਤਾ ਜਾ ਸਕਦਾ। ਆ ਜਿਹੜਾ ਜਿਹਨੂੰ ਝੂਠਾ ਸਾਧ ਕਹਿ ਦਿੰਦੇ ਆ, ਸੌਦਾ ਸਾਧ ਕਹਿ ਦਿੰਦੇ ਆ, ਜਾਂ ਕੁਝ ਵੀ ਕਹਿ ਦਿੰਦੇ ਨੇ, ਉਹਦੇ ਵੱਲੋਂ ਵੀ ਗਲਤੀ ਕੀਤੀ ਗਈ ਸੀ ਕਿ ਸਿੱਖ ਪੰਥ ਨੇ ਉਹਦੀ ਮਾਫੀ ਨੂੰ ਸਵੀਕਾਰ ਕੀਤਾ। ਸਿੱਖ ਪੰਥ ਅਜਿਹੇ ਲੋਕਾਂ ਦੀ ਮਾਫੀ ਮੰਗਣ ਦੇ ਬਾਵਜੂਦ ਵੀ ਸਵੀਕਾਰ ਨਹੀਂ ਕਰ ਸਕਦਾ ਔਰ ਇਹ ਮਾਫੀ ਦੇ ਹੱਕਦਾਰ ਵੀ ਨਹੀਂ।
ਇਹ ਸਨ ਵਿਰਸਾ ਸਿੰਘ ਵਲਟੋਹਾ। ਇਹਨਾਂ ਦਾ ਕਹਿਣਾ ਕਿ ਜੋ ਗਲਤੀ ਆਮ ਆਦਮੀ ਪਾਰਟੀ ਦੇ ਨੇਤਾ ਵੱਲੋਂ ਕੀਤੀ ਗਈ ਹੈ, ਉਹ ਇੱਕ ਤਾਂ ਮਾਫੀ ਦੇ ਕਾਬਿਲ ਨਹੀਂ ਹੈ, ਦੂਸਰਾ ਉਹਨਾਂ ਦੀ ਮੰਗ ਹੈ ਕਿ ਅਰਵਿੰਦ ਕੇਜਰੀਵਾਲ ਵੱਲੋਂ ਵੀ ਇਸ ਮੁੱਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਔਰ ਤੁਰੰਤ ਉਸ ਲੀਡਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਸ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ। ਰਾਜੀਵ ਸ਼ਰਮਾ, ABP Sanjha, Amritsar.